ਰੁਦਰਾ ਤਥਾ ਲੋਕਾ ਅਕਲਪਯੰਦਾ।
भारत माता की भारत माता की
ਜੈ। ਜੈ। ਵੰਦੇ ਵੰਦੇ।
ਮਾਤਰਮ। ਮਾਤਰਮ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Aawaz punjab di news channel ਤੇ ਮੈਂ ਤੁਹਾਡਾ ਆਪਣਾ ਨਰਿੰਦਰ ਸ਼ਰਮਾ। ਮਿਤੀ ਗਿਆਰਾਂ ਜੂਨ ਦੋ ਹਜ਼ਾਰ ਚੌਵੀ, ਭਾਰਤੀ ਜਨਤਾ ਪਾਰਟੀ ਮੋਰਿੰਡਾ ਦੇ ਪੁਰਾਣੇ ਵਰਕਰਾਂ ਵੱਲੋਂ ਸ਼੍ਰੀ ਰਾਮ ਧਰਮਾਰਥ ਟਰਸਟ ਟਰਸਟ ਮੋਰਿੰਡਾ ਵਿਖੇ ਕੇਂਦਰ ਦੇ ਵਿੱਚ ਲਗਾਤਾਰ ਤੀਜੀ ਵਾਰ ਸਰਕਾਰ ਬਣਨ ਅਤੇ ਲਗਾਤਾਰ ਤੀਜੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪ੍ਰਧਾਨ ਮੰਤਰੀ ਬਣਨ ਦੀ ਖੁਸ਼ੀ ਵਿੱਚ ਮੱਥਾ ਟੇਕਿਆ ਗਿਆ। ਇਸ ਮੌਕੇ ਗੋਵਰਧਨ ਗਊਸ਼ਾਲਾ ਦੇ ਵਿੱਚ ਗਊਸ਼ਾਲਾ ਗਊਸ਼ਾਲਾ ਦੇ ਵਿੱਚ ਚਾਰਾ ਪਾ ਕੇ ਖੁਸ਼ੀ ਦਾ- ਖੁਸ਼ੀ ਮਨਾਈ ਗਈ। ਇਸ ਤੋਂ ਬਾਅਦ ਸਾਰੇ ਵਰਕਰਾਂ ਦਾ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਜ਼ਿਲ੍ਹਾ ਸਕੱਤਰ ਜਤਿੰਦਰ ਗੁੰਬਰ ਨੇ ਦੱਸਿਆ ਕਿ ਵੋਟਾਂ ਤੋਂ ਪਹਿਲਾਂ ਸ਼੍ਰੀ ਗੋਵਰਧਨ ਗਊਸ਼ਾਲਾ ਦੇ ਵਿੱਚ ਆ ਕੇ ਬੇਨਤੀ ਕੀਤੀ ਗਈ ਸੀ ਕਿ ਕੇਂਦਰ ਵਿੱਚ ਤੀਜੀ ਵਾਰ ਭਾਜਪਾ ਦੀ ਸਰਕਾਰ ਬਣੇਗੀ, ਉਦੋਂ ਸਾਰੇ ਵਰਕਰਾਂ ਵੱਲੋਂ ਖੁਸ਼ੀ ਦਾ ਪ੍ਰ- ਪ੍ਰਗਟਾਵਾ ਅਤੇ ਸ਼ੁਕਰਾਨਾ ਕਰਨ ਦੇ ਲਈ ਨਤਮਸਤਕ ਹੋਣਗੇ। ਇਸ ਮੌਕੇ State Secretary Punjab Local Body Cell Sanjeev Sood, Harnek Singh, Sangat Singh Bhamia, M C Shri Chamkaur Sahib ਦੇ ਮੰਡਲ ਪ੍ਰਧਾਨ ਜਗਦੀਪ ਸਿੰਘ ਦੀਪਾ, ਹਰਸ਼ ਕੋਹਲੀ, ਅਨਿਲ ਗੁਪਤਾ, ਸੁਖਪ੍ਰੀਤ ਚੱਡਾ, ਰਜੇਸ਼ ਚੌਧਰੀ, ਟੇਕਚੰਦ ਸ਼ਰਮਾ, ਰਮੀ ਕੱਕੜ, ਕਿਸ਼ਨ ਲਾਲ ਮਹਿਤਾ, ਭਾਗ ਸਿੰਘ, ਰਮਨ ਭੋਲਾ, ਲਵ ਕੁਮਾਰ, ਰਵਿੰਦਰ ਭਾਟੀਆ, ਮੋਨਿਕਾ ਕੱਕੜ, ਨੀ- ਸੁਨੀਤਾ ਸੂਦ, ਪੁਨੀਤ ਕੁਮਾਰ ਮਿੱਤਲ, ਨਵ- ਨਵਜੋਤ ਸਿੰਘ, ਵਿਨੋਦ ਤਿਵਾਰੀ ਆਦਿ ਹਾਜ਼ਰ ਸਨ।
ਭਾਰਤੀ ਜਨਤਾ ਪਾਰਟੀ ਮੋਰਿੰਡਾ ਵੱਲੋਂ ਉਸ ਪਰਮਾਤਮਾ ਦਾ ਸ਼ੁਕਰ ਕੀਤਾ ਗਿਆ, ਸ਼੍ਰੀ ਰਾਮ ਧਰਮਾਰਥ ਟਰਸਟ ਮੋਰਿੰਡਾ ਦੇ ਮੰਦਿਰ ਦੇ ਅੰਦਰ ਆ ਕੇ ਉਸ ਭਗਵਾਨ ਦੇ ਚਰਨਾਂ ਦੇ ਵਿੱਚ ਅਸੀਂ ਇੱਕ ਬੇਨਤੀ ਕਰਕੇ ਗਏ ਸੀ ਵੀ ਤੀਸਰੀ ਵਾਰ ਸਾਡੇ ਨਰਿੰਦਰ ਮੋਦੀ ਜੀ ਦੁਆਰਾ ਪ੍ਰਧਾਨ ਮੰਤਰੀ ਬਣਨ ਔਰ ਇਹ ਸੱਠ ਸਾਲ ਤੋਂ ਬਾਅਦ ਲਗਾਤਾਰ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਵਾਲੇ ਦੂਸਰੇ ਪ੍ਰਧਾਨ ਮੰਤਰੀ ਹਨ। ਔਰ ਇਸ ਦੇ ਲਈ ਅਸੀਂ ਮੰਦਿਰ ਦੇ ਵਿੱਚ ਆ ਕੇ ਦੁਬਾਰਾ ਅੱਜ ਮੱਥਾ ਟੇਕਣ ਆਏ ਸਾਰੇ ਔਰ ਗਊਸ਼ਾਲਾ ਦੇ ਵਿੱਚ ਗਊ ਮਾਤਾ ਨੂੰ ਚਾਰਾ ਪਾ ਕੇ ਤੇ ਆਪਣੇ ਸਾਰੇ ਵਰਕਰਾਂ ਨੂੰ ਮੂੰਹ ਮਿੱਠਾ ਕਰਾ ਕੇ ਇਸ ਖੁਸ਼ੀ ਦਾ ਅਸੀਂ ਇਜ਼ਹਾਰ ਕਰ ਰਹੇ ਕਰਿਆ ਔਰ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ ਅਸੀਂ ਧੰਨਵਾਦ ਕੀਤਾ ਹੈ, ਜਿਸ ਨੇ ਸਾਨੂੰ ਦੁਬਾਰਾ ਇਹ ਖੁਸ਼ੀ ਦਾ ਮੌਕਾ ਦਿੱਤਾ ਹੈ।
ਤੀਸਰੀ ਵਾਰ ਲਗਾਤਾਰ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ ਔਰ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਹੈ। ਔਰ ਮੈਂ ਉਸ ਪਰਮਾਤਮਾ ਅੱਗੇ ਬ- ਬੇਨਤੀ ਵੀ ਕਰਦਾ ਕਿ ਇਹ ਸਰਕਾਰ ਇੰਨੇ ਕੰਮ ਕਰੇ ਇਸ ਦੇਸ਼ ਦੇ ਵੀ ਤਰੱਕੀਆਂ ਇੰਨੀਆਂ ਜ਼ਿਆਦਾ ਹੋਣ ਸਾਡੇ ਦੇਸ਼ ਦੀਆਂ ਵੀ ਸ- ਇੱਕ ਵਿਸ਼ਵ ਗੁਰੂ ਬਣ ਜਾਵੇ ਸਾਡਾ ਹਿੰਦੁਸਤਾਨ। ਔਰ ਆਉਣ ਵਾਲੇ ਅੱਗੇ ਨੂੰ ਜਿਹੜੇ ਇਲੈਕਸ਼ਨ ਹੋਣ, ਉਸ ਦੇ ਵਿੱਚ ਵੀ ਉਨੱਤੀ ਦੇ ਇਲੈਕਸ਼ਨਾਂ ਦੇ ਵਿੱਚ ਦੁਬਾਰਾ ਇਹ ਸਰਕਾਰ ਪੂਰਨ ਬਹੁਮਤ ਨਾਲ ਬਣੇ ਤੇ ਤਾਂ ਕਿ ਜੇ ਕੋਈ ਹੋਰ ਵੀ ਕੋਈ ਕਮੀਆਂ ਜਿਹੜੀਆਂ ਲੱਗ ਲੱਗਦੀਆਂ ਹੋਣਗੀਆਂ ਸਾਨੂੰ ਵੀ, ਅਸੀਂ ਸਰਕਾਰ ਤੱਕ ਉਹ ਗੱਲ ਪਹੁੰਚਾ ਕੇ ਉਸ ਨੂੰ ਵੀ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਇਹ ਜਿਹੜੇ ਕੋਈ ਅ, ਪੂਰੀ ਦੁਨੀਆ ਦੇ ਵਿੱਚ ਇੱਕ ਹਿੰਦੁਸਤਾਨ ਐਸਾ ਦੇਸ਼ ਬਣ ਜਾਵੇ ਜਿਸ ਦਾ ਕੋਈ ਵੀ ਮੁਕਾਬਲਾ ਨਾ ਹੋਵੇ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਜੈ। ਜੈ। ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।